ਪੀਰ ਬਾਬਾ ਮੋਹਕਮ ਦੀਨ ਸ਼ਾਹ ਜੀ ਅਤੇ ਪੀਰ ਬਾਬਾ ਸਨੈਤ ਵਲੀ ਸ਼ਾਹ ਜੀ ਦਾ ਸਲਾਨਾ ਜੋੜ ਮੇਲਾ ਪਿੰਡ ਬਿੱਲੀ ਬੜੈਂਚ, ਬਿੱਲੀ ਚਾਓ ਵਿਖੇ ਕਰਵਾਇਆ। ਸਭ ਤੋਂ ਪਹਿਲਾਂ ਖਬਰਾਂ ਖੇਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਖਬਰਾਂ ਇਸ਼ਤਿਹਾਰ ਭੇਜਣ ਲਈ ਸੰਪਰਕ ਕਰੋ ਪੱਤਰਕਾਰ ਹਰਪਾਲ ਸਿੰਘ ਜੱਜ।
ਇਹ ਤਕਰੀਬਨ ਕਾਫੀ ਸਾਲਾਂ ਤੋਂ ਇਹ ਮੇਲਾ ਹਰ ਸਾਲ 1 ਜੁਲਾਈ ਨੂੰ ਹੋ ਰਿਹਾ ਆ। ਤਿੰਨਾਂ ਪਿੰਡਾਂ ਦੇ ਸਹਿਯੋਗ ਨਾਲ, ਬਿੱਲੀ ਬੜੈਚ, ਬਿੱਲੀ ਚਾਓ ਤੇ ਚਵਿੰਡਾ ਦੇ ਸਹਿਯੋਗ ਨਾਲ ਹੁੰਦਾ ਆ ਹਰ ਸਾਲ। NRI ਵੀਰਾਂ ਦੇ ਸਹਿਯੋਗ ਨਾਲ, ਸਮੂਹ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਹਰ ਸਾਲ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਆ। ਬਾਬਾ ਪੀਰ ਬਾਬਾ ਮੋਹਕਮ ਦੀਨ ਸ਼ਾਹ ਤੇ ਪੀਰ ਬਾਬਾ ਸਨੇਤ ਵਲੀ ਸ਼ਾਹ ਜੀ ਦੇ ਦਰਬਾਰ ਤੇ ਝੰਡੇ ਦੀ ਰਸਮ ਹੋਣ ਤੇ ਹੁਣ ਕਲਾਕਾਰ ਸ਼ੁਰੂ ਹੋਣ ਲੱਗੇ ਆ।
ਠੀਕ ਹੈ। ਹਰ ਸਾਲ ਦੀ ਤਰ੍ਹਾਂ ਬਹੁਤ ਸ਼ਾਨਦਾਰ ਮੇਲਾ ਹੁੰਦਾ ਹੈ। ਸੰਗਤਾਂ ਦੀ ਗੱਲ ਕਰੀਏ, ਸੰਗਤਾਂ ਦੇ ਮਨ 'ਚ ਵੱਧ ਤੋਂ ਵੱਧ ਉਤਸ਼ਾਹ ਦੇਖਣ ਨੂੰ ਮਿਲਦਾ ਹੈ, ਪਰ ਇਸ ਸਾਲ ਕਿੱਦਾਂ ਦਾ ਉਤਸ਼ਾਹ ਦੇਖਦੇ ਹੋ?
ਉਤਸ਼ਾਹ ਤਾਂ ਬਹੁਤ ਹੈ ਲੋਕਾਂ ਦਾ, ਪਰ ਇਸ ਸਾਲ ਥੋੜ੍ਹਾ ਕੁ ਮੀਂਹ ਨਾਲ ਸਵੇਰੇ ਸਵੇਰੇ ਇੱਦਾਂ ਲੱਗਦਾ ਸੀ ਕਿੱਦਾਂ ਮੇਲੇ ਦੇ ਵਿੱਚ ਮੀਂਹ ਨੇ ਕੋਈ ਰੰਗ ਦੇ ਵਿੱਚ ਭੰਗ ਪਾ ਦਿੱਤੀ, ਪਰ ਫਿਰ ਵੀ ਪਰਮਾਤਮਾ ਦੀ ਬੜੀ ਕਿਰਪਾ ਆ ਤੇ ਤਕਰੀਬਨ 12 ਕੁ ਵਜੇ ਤੋਂ ਦਿਨ ਸਾਫ਼ ਹੋ ਗਿਆ। ਮੇਲੇ 'ਚ ਵਿਘਨ ਤਾਂ ਜ਼ਰੂਰ ਪਿਆ ਆ, ਪਰ ਲੇਟ 2 ਘੰਟੇ ਹੋਇਆ ਆ, ਪਰ ਲੋਕਾਂ 'ਚ ਉਤਸ਼ਾਹ ਹੈਗਾ, ਬਾਬੇ ਦੀ ਕਿਰਪਾ ਆ ਤੇ ਵੱਧ ਚੜ੍ਹ ਕੇ ਆ ਰਿਹਾ। ਹੁਣ ਤੁਹਾਡੇ ਸਾਹਮਣੇ ਸ਼ੁਰੂ ਹੋਣ ਵਾਲੀ ਸਟੇਜ। ਤਕਰੀਬਨ ਸਾਡੇ ਅਸੀਂ ਜੋ 20-25 ਸਾਲ ਤੋਂ ਮੇਲੇ ਕਰਾ ਰਹੇ ਹਾਂ, ਤਾਂ NRI ਵੀਰਾਂ ਦਾ ਸਹਿਯੋਗ ਸਭ ਤੋਂ ਵੱਧ ਹੁੰਦਾ ਆ। ਹੁਣ ਵੀ ਤਕਰੀਬਨ ਸਾਡੇ ਯੂਕੇ ਦੇ ਵਿੱਚ ਬੈਠੇ, ਕੈਨੇਡਾ ਦੇ ਵਿੱਚ ਬੈਠੇ ਸਾਡੇ ਪੌਲ ਸਿੰਘ ਸਿੱਧੂ ਹੁਣੀ, ਇਹਨਾਂ ਦਾ ਹਰ ਸਾਲ ਹੀ ਸਾਨੂੰ ਵੱਧ ਤੋਂ ਵੱਧ ਸਹਿਯੋਗ, ਉੱਧਰ ਸਾਡੇ ਵੜੈਚ ਪਰਿਵਾਰ, ਇਹਨਾਂ ਦਾ ਸਾਰਿਆਂ ਦਾ ਸਹਿਯੋਗ ਹੁੰਦਾ ਆ। ਤਾਂ ਹੁਣ ਵੀ ਇਸ ਟਾਈਮ ਵੀ ਸਭ ਨੂੰ ਤਕਰੀਬਨ ਕਲਾਕਾਰਾਂ ਦਾ ਜੋ ਵੀ ਉਹਨਾਂ ਦੇ ਸਹਿਯੋਗ ਨਾਲ ਹੀ ਹੋ ਰਿਹਾ ਆ। ਇਸ ਟਾਈਮ ਭਵਿੰਦਰ ਗਿੱਲ ਤੇ ਉਹਨਾਂ ਦੇ ਨਾਲ ਆ ਤੇ ਭੋਟੂ ਸ਼ਾਹ।
ਭੋਟੂ ਸ਼ਾਹ ਜੀ ਦੀ ਪਹਿਲੀ ਐਂਟਰੀ ਹੈ ਕਿ?
ਭੋਟੂ ਸ਼ਾਹ ਦੀ ਪਹਿਲੀ ਐਂਟਰੀ ਆ, ਭਵਿੰਦਰ ਗਿੱਲ ਦੀ ਵੀ ਪਹਿਲੀ ਐਂਟਰੀ ਆ।
ਠੀਕ ਹੈ ਜੀ।
ਹਾਂਜੀ, ਹਰ ਸਾਲ ਕੋਈ ਨਾ ਕੋਈ ਨਵੇਂ ਤੋਂ ਨਵਾਂ। ਹਾਂ, ਇਹ ਕਹਿੰਦੇ ਪੰਜਾਬ ਦੇ ਵਿੱਚ ਇਹ ਸੱਭਿਆਚਾਰਕ ਜਿਹੜੇ ਮੇਲੇ ਆ, ਹੋਰ ਵੀ ਉਤਸ਼ਾਹ ਹੋਣੇ ਚਾਹੀਦੇ ਆ ਤੇ ਹਰ ਸਾਲ ਵੀ ਮੰਨ ਲਓ ਰੰਗਾ ਰੰਗ ਪ੍ਰੋਗਰਾਮ ਕਲਾਕਾਰਾਂ ਦਾ ਤੇ ਹੋਰ ਮੰਨ ਲਓ ਸਾਡੇ ਭਾਈਚਾਰੇ ਦੀ ਸਾਂਝ ਦਰਸਾਉਂਦਾ ਆ ਇਹ, ਤੇ NRI ਵੀਰਾਂ ਦੇ ਸਹਿਯੋਗ ਨਾਲ ਵੀ ਵੱਧ ਤੋਂ ਵੱਧ ਇਹ ਮਨਾਇਆ ਜਾ ਰਿਹਾ ਆ। 21ਵਾਂ ਮੇਲਾ ਆ ਜੋ ਅਸੀਂ ਮਨਾ ਰਹੇ ਹਾਂ।
ਰੂਹ ਦੇਣ ਪਿਆਰ ਨੂੰ ਨਾ, ਰੂਹ ਦੇਣ ਪਿਆਰ ਨੂੰ ਨਾ, ਰੂਹ ਦੇਣ ਪਿਆਰ ਨੂੰ ਨਾ ਡਰ ਲੱਗਦਾ, ਡਰ ਲੱਗਦਾ ਵੇ ਹਾਏ ਲੱਗਦੀਆਂ ਤੱਤੀਆਂ ਹਵਾਵਾਂ।
ਮਾਰ ਕੇ ਉਡਾਰੀ ਕਿਤੋਂ ਆਇਆ ਪਤਲੋ, ਆਇਆ ਪਤਲੋ ਨੀ ਤੈਨੂੰ ਤਲੀਆਂ ਤੇ ਚੋਗ ਚੁਗਾਵਾਂ। ਉਹ ਬਾਜਿਆਂ ਦੇ ਨਾਲ ਨੀ ਵਿਆਹੁਣ ਤੈਨੂੰ ਆਊਂਗਾ, ਬਾਜਿਆਂ ਦੇ ਨਾਲ ਨੀ ਵਿਆਹੁਣ ਤੈਨੂੰ ਆਊਂਗਾ। ਉਹ ਬਾਜਿਆਂ ਦੇ ਨਾਲ ਨੀ ਵਿਆਹੁਣ ਤੈਨੂੰ ਆਊਂਗਾ, ਡੋਲੀ 'ਚ ਬਿਠਾ ਕੇ ਮੈਂ ਚਿਮਿੰਡੇ ਨੂੰ ਲਿਜਾਊਂਗਾ। ਮੇਰੇ ਮੰਨ ਗਏ ਨੇ ਮਾਪੇ, ਤੂੰ ਆਪਣੇ ਮਨਾ ਲੈ। ਮੇਰੇ ਮੰਨ ਗਏ ਨੇ ਮਾਪੇ, ਆਪਣੇ ਮਨਾ ਲੈ, ਆਪਣੇ ਮਨਾ ਲੈ, ਨੀ ਮੈਂ ਰੋਜ਼ ਦਾ ਉਲਾਂਭਾ ਗਲੋਂ ਲਾਹਵਾਂ। ਮਾਰ ਕੇ ਉਡਾਰੀ ਕਿਤੋਂ ਆ ਜਾ ਪਤਲੋ ਨੀ ਤੈਨੂੰ ਤਲੀਆਂ ਤੇ ਚੋਗ ਚੁਗਾਵਾਂ।
ਹਾਂ, ਦਿਲ ਦੀ ਆਲ੍ਹਣਾ ਪਾਵਾਂ।
ਤੈਨੂੰ ਤਲੀਆਂ ਤੇ ਚੋਗ ਚੁਗਾਵਾਂ।
ਹਾਂ, ਦਿਲ ਦੀ ਆਲ੍ਹਣਾ ਪਾਵਾਂ।
ਤੈਨੂੰ ਤਲੀਆਂ ਤੇ ਚੋਗ ਚੁਗਾਵਾਂ।
ਤਾਂ ਲਓ, ਜ਼ਿਆਦਾ ਸਮਾਂ ਨਾ ਲਈਏ, ਮੈਂ ਫਿਰ ਤੋਂ ਸਾਡੇ ਕਮੇਟੀ ਮੈਂਬਰ NRI
ਵੀ ਬੈਠੇ ਪ੍ਰੋਗਰਾਮ ਨੂੰ ਦੇਖ ਰਹੇ ਹੈ। ਸੋ ਇਲਾਕਾ ਨਿਵਾਸੀ, ਪਿੰਡ ਨਿਵਾਸੀ ਸਾਰਿਆਂ ਦਾ ਧੰਨਵਾਦ ਕਰਦਾ। ਮਾਈਕ ਦੇ ਰਿਹਾ, ਹਾਸੇ ਦੇ ਨਾਲ ਚੱਲਦੇ ਹੈ ਭੋਟੂ ਸ਼ਾਹ ਔਰ ਕਵਿਤਾ ਭੱਲਾ।
ਤਾਲੀਆਂ ਬਾਬਾ ਜੀ ਵਾਸਤੇ ਵਜਾਓ, ਜਿਨ੍ਹਾਂ ਦਾ ਮਹਾਨ ਮੇਲਾ ਲੱਗਿਆ ਔਰ ਹਰ ਸਾਲ ਲੱਗਦਾ ਹੈ। ਔਰ ਸਾਰੇ ਪ੍ਰਬੰਧਕ ਸਾਹਿਬਾਨਾਂ ਨੂੰ, NRI ਪਰਿਵਾਰ, ਮਿਊਜ਼ੀਕਲ ਪਰਿਵਾਰ ਪਹੁੰਚ ਚੁੱਕਾ ਜੀ ਹੈ। ਕਮੇਟੀ ਮੈਂਬਰ ਦਾਰਾ ਸਿੰਘ ਜੀ ਲੰਬੜਦਾਰ ਸਾਹਿਬ, ਬੂਟਾ ਸਿੰਘ ਜੀ ਲੰਬੜਦਾਰ ਸਾਹਿਬ, ਬਲਵੰਤ ਸਿੰਘ ਜੀ ਲੰਬੜਦਾਰ ਸਾਹਿਬ, ਸਾਰਿਆਂ ਨੂੰ ਜੀ ਆਇਆਂ ਕਹਿੰਦੇ ਆ, ਮੋਸਟ welcome. ਕਿਉਂਕਿ ਇਹ ਪੁੱਛਣਾ ਸਾਡੇ ਲਈ ਜ਼ਰੂਰੀ ਹੁੰਦਾ ਕਿ ਭਾਈ ਆਵਾਜ਼ ਆਉਂਦੀ ਹੈ ਕਿ ਨਹੀਂ। ਆ ਜਾ ਬੀਬਾ, ਖੁਸ਼ ਕਰੀਏ ਸੰਗਤ। ਆਤਮਾ ਜਿਹੜੀ ਹੈ ਖੁਸ਼ ਹੋਣੀ ਚਾਹੀਦੀ ਹੈ, ਆਤਮਾ ਖੁਸ਼ ਤੇ ਪਰਮਾਤਮਾ ਖੁਸ਼। ਪਰ ਮੈਂ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਕਿ ਮੇਰੀ ਲੰਬੇ ਸਮੇਂ ਤੋਂ ਡਿਊਟੀ ਲੱਗੀ ਹੈ ਕਿ ਮੈਂ ਸੰਗਤਾਂ ਨੂੰ ਖੁਸ਼ ਕਰਦਾ ਕਦੀ ਫਿਲਮਾਂ ਦੇ। ਆ ਜਾ ਬੀਬਾ।
ਵੈਸੇ ਭੋਟੂ ਸ਼ਾਹ ਜੀ, ਤੁਸੀਂ ਤਾਂ ਗਾ ਵੀ ਬਹੁਤ ਵਧੀਆ ਲੈਂਦੇ ਹੋ।
ਬਿਲਕੁਲ।
ਤੁਸੀਂ ਕਮੇਡੀ ਦਾ ਹੀ ਆਹ ਪੇਸ਼ਾ ਕਿਉਂ ਚੁਣਿਆ?
ਮੈਂ ਕਮੇਡੀਅਨ ਤਾਂ ਬਣਿਆ, ਕਹਿੰਦੇ ਜਦ ਹਿੰਦੂ, ਸਿੱਖ, ਈਸਾਈ ਦੇ ਨਾਲ ਮੁਸਲਮਾਨ ਹੱਸਦਾ ਏ।
ਜਦੋਂ ਹਿੰਦੂ, ਸਿੱਖ, ਈਸਾਈ ਦੇ ਨਾਲ ਮੁਸਲਮਾਨ ਹੱਸਦਾ ਏ।
ਜਦ ਹਿੰਦੂ, ਸਿੱਖ, ਈਸਾਈ ਦੇ ਨਾਲ ਮੁਸਲਮਾਨ ਹੱਸਦਾ ਏ, ਜੀ। ਉਦੋਂ ਭੋਟੂ ਸ਼ਾਹ ਨੂੰ ਲੱਗਦਾ ਏ ਸਾਰਾ ਹਿੰਦੁਸਤਾਨ ਹੱਸਦਾ ਏ, ਉਦੋਂ ਭੋਟੂ ਸ਼ਾਹ ਨੂੰ ਲੱਗਦਾ ਏ ਸਾਰਾ ਹਿੰਦੁਸਤਾਨ ਹੱਸਦਾ ਏ।
ਵੈਸੇ ਭੋਟੂ ਸ਼ਾਹ ਜੀ ਲਈ ਇੱਕ ਵਾਰ ਜ਼ੋਰਦਾਰ ਤਾੜੀਆਂ ਹੋ ਜਾਣ।
ਬਸ ਵਜਾਈ ਤਾਂ ਜਾਂਦੇ ਹੁਣ।
ਵੈਸੇ ਭੋਟੂ ਸ਼ਾਹ ਜੀ, ਹੈਂ? ਇਹਨਾਂ ਦੀਆਂ ਤਾੜੀਆਂ, ਹਾਂ, ਦੇਖ ਕੇ ਤੁਹਾਨੂੰ ਕਿੰਨੀ ਕੁ ਖੁਸ਼ੀ ਹੁੰਦੀ ਆ?
ਇਹਨਾਂ ਦੀਆਂ ਤਾੜੀਆਂ ਦੇਖ ਕੇ ਮੈਨੂੰ ਇੰਨੀ ਖੁਸ਼ੀ ਹੁੰਦੀ ਆ।
ਕਿੰਨੀ ਖੁਸ਼ੀ ਹੁੰਦੀ ਆ?
ਜਿੰਨੀ ਸਰਸੇ ਵਾਲੇ
ਤਾੜੀਆਂ ਤੁਹਾਡੇ ਲਈ ਕੀ ਕੰਮ ਕਰਦੀਆਂ ਨੇ?
ਇਹਨਾਂ ਦੀਆਂ ਤਾਲੀਆਂ ਮੇਰੇ ਵਾਸਤੇ ਉਹ ਕੰਮ ਕਰਦੀਆਂ।
ਕਿਹੜਾ ਕੰਮ ਕਰਦੀਆਂ?
ਜਿਹੜਾ ਅਮਿਤ ਸ਼ਾਹ ਹੀ ਨਰਿੰਦਰ ਮੋਦੀ ਲਈ ਕਰ ਰਹੇ। ਮੋਦੀ ਸਾਹਿਬ ਕਹਿੰਦੇ ਆ, "ਭਾਈਓ ਬਹਿਨੋ, ਬੇਟੀ ਬਚਾਓ ਔਰ ਬੇਟੀ ਪੜ੍ਹਾਓ।"
ਨਾ ਘਰ ਵਾਲੀਆਂ ਛੱਡ ਦਈਏ?
ਛੱਡ ਦਿਓ, ਕਹਿੰਦਾ ਮੈਂ ਤਾਂ ਛੱਡੀ ਹੋਈ ਹੈ।
ਬੇਟੀ ਬਚਾਓ, ਬੇਟੀ ਪੜ੍ਹਾਓ, ਉਹ ਤਾਂ ਕਹਿੰਦੇ ਨੇ, ਹਾਂ, ਕਿਉਂਕਿ ਬੇਟੀਆਂ ਗੋਲਡ ਮੈਡਲ ਲੈ ਕੇ ਆਉਂਦੀਆਂ ਨੇ।
बेटियां गोल्ड मेडल लेके आती हैं।
ਤੇ ਬੇਟੇ?
ਬੇਟੇ ਗੋਲਡ ਫਲੇਕ ਲੈ ਕੇ ਆਉਂਦੇ, ਨਾਲ ਸੂਟਾ ਵੀ ਖਿੱਚਦੇ ਆਉਂਦੇ ਆ। ਕਿੰਨੇ ਵਜੇ ਆਵਾਂ? ਆਓ।
ਕਦੇ ਐਸ ਫੁੱਲ ਤੇ, ਕਦੇ ਉਸ ਫੁੱਲ ਤੇ, ਯਾਰ ਮੇਰਾ ਤਿਤਲੀਆਂ ਵਰਗਾ।
ਹੁਣ ਮੈਂ ਗਾਵਾਂ? ਨੀ ਕਦੇ ਐਸ ਹਾਤੇ ਤੇ, ਕਦੇ ਉਸ ਹਾਤੇ ਤੇ, ਯਾਰ ਤੇਰਾ ਉਲਟੀਆਂ ਕਰਦਾ, ਨੀ ਯਾਰ ਤੇਰਾ ਉਲਟੀਆਂ ਕਰਦਾ। ਜਦੋਂ ਪੀ ਕੇ ਆਵੇ ਟੱਬਰ ਵੀ ਖਫਾ ਹੁੰਦਾ ਏ, ਜਦੋਂ ਛਿੱਤਰ ਪੈਂਦੇ ਘਰੋਂ ਫੇਰ ਦਫਾ ਹੁੰਦਾ ਏ। ਕਹਿੰਦਾ ਸੁੱਕੀ ਪੀਣੀ, ਨਾਲ ਚੀਜ਼ ਖਾਣੀ ਨਹੀਂ ਕੋਈ, ਨਾ ਹੀ ਖਾਰਾ ਪਾਣਾ, ਨਾ ਹੀ ਵਿੱਚ ਪਾਣੀ ਹੀ ਕੋਈ। ਸੁਬਹ ਉੱਠ ਕੇ ਹੀ ਠੇਕੇ ਮੂਹਰੇ ਖੜੀਦਾ, ਯਾਰ ਤੇਰਾ। ਤਾਲੀਆਂ ਮੇਰੀ ਭੂਆ ਨੇ ਵਜਾਉਣੀਆਂ। ਇਹ ਨਾਲ ਨਾਲ ਚਾਹੀਦੀਆਂ ਮੈਨੂੰ, ਫੇਰ ਪ੍ਰੋਗਰਾਮ ਦਾ ਆਨੰਦ ਆਉਣਾ ਹੈ।
ਮੈਂ ਕਿਹਾ ਭੋਟੂ ਸ਼ਾਹ ਜੀ, ਐਦਾਂ ਨਹੀਂ ਗੱਲ ਚੱਲਣੀ। ਮੇਰਾ ਗੀਤ ਸੁਣੋ ਤੁਸੀਂ।
ਹਾਂ, ਸੁਣਾਓ।
ਤੂੰ ਲੌਂਗ ਤੇ ਮੈਂ ਲਾਚੀ ਹੁੰਦੀ ਆ।
ਔਰਤ ਸ਼ਕਤੀ ਹੁੰਦੀ ਆ।
ਔਰਤ ਸ਼ਕਤੀ ਹੁੰਦੀ ਆ।
ਬੰਦਾ ਸਹਿਨ ਸ਼ਕਤੀ ਹੁੰਦਾ। ਮੈਂ ਕਿਹਾ ਦਾਲ 'ਚ ਨੂਣ ਘੱਟ ਪੈ ਜੇ, ਪੇ ਦਾ ਪੁੱਤ ਡਰਦਾ ਨਹੀਂ ਮੰਗਦਾ, ਕਹਿੰਦਾ ਜੀ ਦਾਲ ਵੀ ਸਵਾਦ ਆ, ਮਾੜਾ ਜਿਹਾ ਅਚਾਰ ਦੇ ਦਿਓ। ਵੀ ਜੇ ਦਾਲ ਸਵਾਦ ਆ, ਅਚਾਰ ਤਾਂ ਸਿਰ 'ਚ ਪਾਉਣਾ ਫੇਰ।
ਭੈਣਾਂ, ਮਾਤਾਵਾਂ, ਸਹੇਲੀਆਂ ਵਿਆਹ ਤੋਂ ਬਾਅਦ ਹੀ ਗਲੇ 'ਚ ਮੰਗਲ ਸੂਤਰ ਕਿਉਂ ਪਾਉਂਦੀਆਂ? ਪਹਿਲਾਂ ਕਿਉਂ ਨਹੀਂ ਪਾਉਂਦੀਆਂ?
ਕਿਉਂਕਿ ਵਿਆਹ ਤੋਂ ਬਾਅਦ ਜਿਹੜੇ ਸੂਤਰ ਆ, ਤੀਵੀਆਂ ਕੋਲ ਆ ਜਾਂਦੇ ਆ।
ਅੱਛਾ।
ਤੇ ਮੰਗਲ ਸਾਲਾ ਬੰਦੇ ਪਿੱਛੇ ਲੱਗ ਜਾਂਦਾ। ਹੁਣ ਤਾਂ ਹੱਸ ਲਓ ਯਾਰ, ਤੁਹਾਡੇ ਵੱਲ ਦੀ ਗੱਲ ਕਰਦਾ ਮੈਂ। ਹਾਂ।
ਮੈਨੂੰ ਲੱਗਦਾ ਤੁਸੀਂ ਆਪਣਾ ਰਾਸ਼ੀ ਫਲ ਨਹੀਂ ਦੇਖਿਆ।
ਕੁੜੀਏ, ਵਿਆਹਿਆ ਬੰਦਾ ਰਾਸ਼ੀ ਫਲ ਨਹੀਂ ਦੇਖਦਾ।
ਨਾ ਵਿਆਹਿਆ ਬੰਦਾ ਰਾਸ਼ੀ ਫਲ ਕਿਉਂ ਨਹੀਂ ਦੇਖਦਾ?
ਉਹਨੂੰ ਸਵੇਰੇ ਘਰ ਵਾਲੀ ਦਾ ਮੂੰਹ ਦੇਖ ਕੇ ਪਤਾ ਲੱਗ ਜਾਂਦਾ ਦਿਨ ਕਿੱਦਾਂ ਦਾ ਲੰਘੂਗਾ। ਉਹਨੇ ਸਿਰ 'ਚ ਪਾਉਣੀਆਂ ਰਾਸ਼ੀਆਂ।
ਭਾਈ, ਜੋ ਮਰਜ਼ੀ ਕਹੋ, ਹਾਂ, ਵਿਆਹ ਜ਼ਿੰਦਗੀ ਦੇ ਲਈ ਬਹੁਤ ਜ਼ਰੂਰੀ ਆ।
ਵਿਆਹ ਜ਼ਿੰਦਗੀ ਲਈ ਜ਼ਰੂਰੀ ਆ।
ਜ਼ਰੂਰੀ ਆ।
ਤੇ ਮਾਮੇ ਸਲਮਾਨ ਖਾਨ ਦੀ ਕੀ ਮਜਬੂਰੀ ਆ?
ਉਹ ਬਿੱਗ ਬੌਸ ਹੀ ਕਰੀ ਜਾਂਦਾ, ਉਹਦਾ ਵੀ ਕੋਈ ਹੱਲ ਕਰੋ।
ਵੈਸੇ ਭੋਟੂ ਸ਼ਾਹ ਜੀ।
ਹਾਂ।
ਮੈਂ ਤੁਹਾਨੂੰ ਦੱਸ ਦਿੱਤਾ, ਮੈਂ ਤੁਹਾਡੇ ਨਾਲ ਕੰਮ ਨਹੀਂ ਕਰਨਾ।
ਕਿਉਂ, ਕੰਮ ਕਿਉਂ ਨਹੀਂ ਕਰਨਾ, ਮੈਨੂੰ ਦੱਸ।
ਮੈਨੂੰ ਹੱਥ ਨਾ ਲਾਇਆ ਕਰੋ।
ਕਿਉਂ, ਤੇਰੀਆਂ ਤਾਰਾਂ ਨੰਗੀਆਂ ਵਾ ਕਿ ਤੂੰ ਅੱਛਾ, ਠੀਕ ਹੈ।
ਟੱਚ ਨਹੀਂ ਕਰਨਾ।
ਹਾਂ। ਫਿਰ ਕਿਹੜਾ ਕੰਮ ਕਰਨਾ?
ਮੈਂ ਸਰਕਾਰੀ ਨੌਕਰੀ ਕਰਨੀ ਆ।
ਠੀਕ ਹੈ, ਭਗਵੰਤ ਮਾਨ ਸਾਹਿਬ ਮੈਨੂੰ ਜਾਣਦੇ, ਸਰਕਾਰੀ ਨੌਕਰੀ ਲਵਾ ਦਾਂ?
ਲਵਾਓ।
ਮੈਂ ਤੈਨੂੰ ਬਿਜਲੀ ਬੋਰਡ 'ਚ ਲਵਾ ਦਾਂ?
ਬਿਜਲੀ ਬੋਰਡ ਦੇ ਵਿੱਚ?
ਹਾਂ।
ਓਏ ਹੋਏ ਹੋਏ ਹੋਏ, ਕਰਨਾ ਕੀ ਹੋਊਗਾ?
ਕੁਛ ਵੀ ਨਹੀਂ, ਸਵੇਰੇ ਸਵੇਰੇ ਜਾ ਕੇ ਨੰਗੀਆਂ ਤਾਰਾਂ ਤੇ ਗਿੱਲਾ ਕੱਪੜਾ ਮਾਰਨਾ।
ਇਹ ਤਨਖਾਹ ਕਿੰਨੀ ਮਿਲੂਗੀ?
ਲੋੜ ਹੀ ਨਹੀਂ ਪੈਣੀ, ਪਹਿਲੇ ਦਿਨ ਹੀ ਕੰਮ ਹੋ ਜਾਣਾ। ਸਦੈਣੇ ਜੀਂਦੀ ਰਹੂੰਗੀ ਤਾਂ ਤਨਖਾਹ ਲਊਂਗੀ।
ਹਾਂ, ਮੈਨੂੰ ਤੁਸੀਂ ਮਾਰਨਾ ਚਾਹੁੰਦੇ ਆ? ਮੈਨੂੰ ਕੋਈ ਐਦਾਂ ਦਾ ਕੰਮ ਦੱਸੋ ਜਿਹਦੇ ਨਾਲ ਮੈਂ ਕਦੇ ਕੈਨੇਡਾ, ਕਦੇ ਅਮਰੀਕਾ, ਕਦੇ ਇੰਗਲੈਂਡ, ਕਦੇ ਇੰਡੀਆ, ਐਦਾਂ ਦਾ ਕੰਮ ਹੋਵੇ।
ਕੋਈ ਨਹੀਂ, ਮੈਂ ਵੀ ਕੈਨੇਡਾ ਹੀ ਰਹਿਣਾ, ਗਰਮੀਆਂ ਨੂੰ ਕਿਤੇ ਆ ਜਾਣਾ ਇੱਧਰ। ਮੈਂ ਫੇਰ ਐਂ ਕਰਦਾ, ਤੈਨੂੰ ਮੈਂ ਸਮੁੰਦਰੀ ਸ਼ਿਪ ਚੱਕ ਕੇ ਆਉਣਾ ਸੀ।
ਮੈਂ ਕਿਹਾ ਭੋਟੂ ਸ਼ਾਹ ਜੀ।
ਹਾਂ।
ਤੁਹਾਡੀ ਘਰ ਵਾਲੀ ਤੁਹਾਨੂੰ ਕਿੰਨਾ ਕੁ ਪਿਆਰ ਕਰਦੀ ਆ?
ਮੈਂ ਕਿਹਾ ਬਹੁਤ ਪਿਆਰ ਕਰਦੀ। ਮੈਂ ਜਦ ਰਾਤ ਨੂੰ ਸੌਣਾ, ਸਵੇਰੇ ਪਤਾ ਕਿਵੇਂ ਜਗਾਉਂਦੀ ਆ?
ਕਿਵੇਂ ਜਗਾਉਂਦੀ ਆ?
ਵੀਰ ਜੀ, ਵੀਰ ਜੀ, ਉੱਠੋ, ਸਵੇਰਾ ਹੋ ਗਿਆ। ਤੇ ਮੈਂ ਕਹਿੰਦਾ, ਭੈਣ ਜੀ, ਜਦੋਂ ਦਾ ਤੁਹਾਡੇ ਨਾਲ ਵਿਆਹ ਕਰਾਇਆ, ਮੇਰੀ ਜ਼ਿੰਦਗੀ 'ਚ ਹਨੇਰਾ ਹੋ ਗਿਆ। ਫੈਸ਼ਨ ਬਹੁਤ ਕਰਦੀ ਮੇਰੀ ਘਰ ਦੀ, ਐਡਾ ਬੜਾ ਜੂੜਾ ਕਰਦੀ, ਐਡਾ ਬੜਾ।
ਐਡਾ ਵੱਡਾ ਜੂੜਾ?
ਥੋੜ੍ਹੇ ਦਿਨ ਪਹਿਲਾਂ ਸਾਡੀ ਕਿਤੇ ਘਰੇ ਲੜਾਈ ਹੋ ਮੈਂ ਵੱਟ ਕੇ ਚਪੇੜ ਮਾਰੀ, ਜੂੜਾ ਖੁੱਲ੍ਹ ਗਿਆ, ਵਿੱਚੋਂ ਗੜਵੀ ਨਿਕਲੀ।
ਲੜਾਈ ਹੋ ਗਈ।
ਉਧਰੋਂ ਮੇਰੀ ਮਾਂ ਪਤਾ ਕੀ ਕਹਿੰਦੀ?
ਕੀ ਕਹਿੰਦੀ?
ਆਹ ਪੁੱਤ, ਇੱਕ ਚਪੇੜ ਹੋਰ ਮਾਰ।
ਹਾਏ, ਉਹ ਕਿਉਂ?
3 ਦਿਨ ਹੋ ਗਏ, ਪਤੀਲੀ ਵੀ ਨਹੀਂ ਲੱਭਦੀ ਪਈ। ਇਹ ਸਾਰਾ ਡਰਾਮਾ ਘਰੋਂ ਸ਼ੁਰੂ ਹੁੰਦਾ। ਤਾਲੀਆਂ ਖਿੱਚ ਕੇ ਨਾਲ ਨਾਲ ਮੈਨੂੰ ਪਤਾ ਲੱਗਦਾ ਰਹੇ ਵੀ ਸੁਣ ਰਹੇ ਆ। ਹਾਂ, ਆ ਜਾ।
ਵੈਸੇ ਭੋਟੂ ਸ਼ਾਹ, ਗੱਲਾਂ ਜਿੰਨੀਆਂ ਮਰਜ਼ੀ ਕਰੀ ਜਾ।
ਹਾਂ।
ਤੂੰ ਸਟੇਜ ਤੇ ਹਸਾਉਣਾ ਆ, ਤੇਰੇ ਘਰ ਵੀ ਏਦਾਂ ਹੀ ਰੌਣਕ ਲੱਗੀ ਰਹਿੰਦੀ ਹੋਣੀ ਆ।
ਹਾਂ। ਜਿੱਡਾ ਸਿਆਪਾ ਮੇਰੇ ਘਰ ਪੈਂਦਾ, ਕਿਸੇ ਦੇ ਵੀ ਨਹੀਂ ਪੈਂਦਾ। ਮੈਂ ਕਿਸੇ ਬਾਬੇ ਕੋਲੇ ਚਲਾ ਗਿਆ।
ਅੱਛਾ।
ਘਰ ਵਾਲੀ ਦੇ ਬਣਾਏ ਹੋਏ ਖਾਣੇ ਦੀ ਤਾਰੀਫ਼ ਕੀਤੀ, ਖਾਣੇ ਦੀ।
ਖਾਣੇ ਦੀ ਤਾਰੀਫ਼ ਕੀਤੀ ਆ?
ਮੈਂ ਕਿਹਾ ਨਹੀਂ। ਕਹਿੰਦਾ, ਬਸ ਪੁੱਤ, ਉੱਥੇ ਕਿਰਪਾ ਰੁਕੀ ਹੋਈ ਹੈ। ਮੈਂ ਜਦ ਉਹਨੇ ਪਰੌਂਠੇ ਬਣਾਏ ਆ, ਦਿਲ ਕਰਦਾ ਉਹਦਾ ਹੱਥ ਚੁੰਮ ਲਾਂ।
ਹਾਏ ਹਾਏ, ਘਰ ਵਾਲੀ ਤਾਂ ਤੇਰੀ ਉਸ ਦਿਨ ਬਹੁਤ ਖੁਸ਼ ਹੋ ਗਈ ਹੋਣੀ ਆ।
ਕਾਹਨੂੰ ਖੁਸ਼ ਹੋਈ, ਅੰਦਰੋਂ ਵੇਲਣਾ ਕੱਢ ਲਿਆਈ।
ਵੇਲਣਾ ਕਿਉਂ ਕੱਢ ਲਿਆਈ?
ਕਹਿੰਦੀ, ਜਿੱਦਣ ਦਾ ਵਿਆਹ ਹੋਇਆ ਮੈਂ ਖਵਾਨੀ ਪਈ ਆਂ, ਅੱਜ ਗੁਆਂਢਣ ਦੇ ਘਰੋਂ ਪਰੌਂਠੇ ਆਏ ਤੇ ਹੱਥ ਚੁੰਮਣ ਤੱਕ ਜਾ ਰਿਹਾ। ਬਾਬੇ ਨੇ ਨਵਾਂ ਸਿਆਪਾ ਪਾਤਾ। ਇਸ ਕਰਕੇ ਭਾਈ ਗੁਰੂ ਘਰਾਂ 'ਚ ਜਾਇਆ ਕਰੋ, ਪਖੰਡੀ ਸਾਧਾਂ ਤੋਂ ਬਚਿਆ ਕਰੋ ਜਿੰਨਾ ਵੀ ਬਚ ਹੁੰਦਾ। ਆ ਜਾ।
ਵੈਸੇ ਭੋਟੂ ਸ਼ਾਹ, ਤੇਰੇ ਕੋਲ ਇੱਕ ਸਵਾਲ ਪੁੱਛਾਂ?
ਮੈਂ ਕਿਹਾ ਜਿੰਨੇ ਮਰਜ਼ੀ ਪੁੱਛ, ਸਵਾਲ ਹੀ ਮੈਂ ਦੱਸਣ ਆਇਆ ਸਟੇਜ ਤੇ, ਹੋਰ ਕਰਨ ਕੀ ਆਇਆ?
ਜਿਹੜਾ ਬੰਦਾ 40 ਸਾਲ ਤੱਕ ਦੀ ਉਮਰ 'ਚ ਕਿਸੇ ਨੂੰ ਪਿਆਰ ਨਹੀਂ ਕਰਦਾ,
ਉਹਦੇ ਸੀਨੇ 'ਚ ਦਿਲ ਨਹੀਂ ਹੁੰਦਾ।
ਤੇ ਜਿਹੜਾ 40 ਸਾਲ ਬਾਅਦ ਵੀ ਹਟਦਾ ਨਹੀਂ,
ਉਹਦਾ ਸਾਲੇ ਦਾ ਦਿਮਾਗ ਨਹੀਂ ਹੁੰਦਾ। 40 ਤੋਂ ਬਾਅਦ ਥੋੜ੍ਹਾ ਹਟ ਜਾਣਾ ਚਾਹੀਦਾ। ਹਾਂ, ਆ ਜਾ।
ਵੇ ਭੋਟੂ ਸ਼ਾਹ, ਤੂੰ ਆਪਣੀ ਮਾਂ ਤੇ ਘਰ ਵਾਲੀ ਦੀ ਰਿਸਪੈਕਟ ਕਿੱਦਾਂ ਕਰਦਾ ਏ?
ਕਹਿੰਦੇ ਵਫਾਦਾਰ ਹੈ ਮਿੱਟੀ ਪੰਜਾਬ ਵਾਲੀ ਤੇ ਵਫਾਦਾਰ ਹੈ ਖੂਨ ਪੰਜਾਬੀਆਂ ਦਾ। ਜਿੱਥੇ ਜਾਂਦੇ ਮੱਲਾਂ ਮਾਰ ਆਉਂਦੇ, ਹੁੰਦੇ ਵੱਖਰਾ ਹੀ ਟੌਰ ਪੰਜਾਬੀਆਂ ਦਾ। ਤੇ ਆਓ ਇੱਕ ਸੈਡ ਸੌਂਗ, ਉਸ ਤੋਂ ਬਾਅਦ ਫਿਰ ਲਗਾਤਾਰ ਹਾਜ਼ਰੀਆਂ ਕਿਉਂਕਿ ਹਾਂਜੀ, ਤਰਲੋਕ ਭਾਜੀ। ਧੀਆਂ ਦੇ ਜ਼ੋਰਦਾਰ ਤਾੜੀ ਮਾਰ ਦਿਓ। ਆ ਜਦ ਦੀ ਹੋ ਗਈ ਤੇਰੀ ਮੁਟਿਆਰ ਬਾਬਲਾ ਵੇ, ਭਾਲ ਬਾਬਲਾ ਵੇ। ਆ ਸੋਚੀਂ ਡੁੱਬਿਆ ਰਹਿੰਦੇ, ਨਾ ਸਕਦੀ ਵੇ ਤੂੰ ਬਾਬਲਾ ਵੇ। ਧੀਆਂ ਦੇ ਤੂੰ ਬਾਬਲਾ ਵੇ। ਧੁਰੋਂ ਖਾ ਕੇ ਆਉਂਦੀਆਂ।